ਕਹਿੰਦੇ ਇੱਥੇ ਪਾਏ ਜਾਂਦੇ ਮਿੱਤਰੋ ਰੀਝਾਂ ਦੇ ਤੰਦ, ਤੇ ਰੀਝਾਂ ਦੇ ਤੰਦ ਪਾਉਣ ਵਾਸਤੇ ਲੰਮੇ ਸਮੇਂ ਦੀ ਲੋੜ ਪੈਂਦੀ ਹੈ। ਇੰਨਾ ਟਾਈਮ ਕੋਈ ਕੋਈ ਕੱਢਦਾ। ਸੋ ਆਜੋ ਵਿਖਾਉਣੇ ਆ ਤੁਹਾਨੂੰ ਸੂਟ।
ਸੋ ਕਿੰਨੇ ਚ ਤਿਆਰ ਹੁੰਦਾ ਜੀ ਆ ਸੂਟ?
ਇਹ ਸੂਟ ਹੋ ਜਾਂਦਾ ਹੈਗਾ ਸਤਾਰਾਂ ਅਠਾਰਾਂ ਸੌ ਚ ਰੈਡੀ ਹੋ ਜਾਂਦਾ।
ਤੇ ਜਿਹੜੀ ਆ ਫੁਲਕਾਰੀ ਪਈ ਆ, ਕੱਢੀ ਹੈ, ਨਵੀਂ ਕੱਢੀ ਆ ਤੇ?
ਫੁਲਕਾਰੀ ਇਹ ਤਿੰਨ ਹਜ਼ਾਰ ਪੈਂਤੀ ਸੌ ਚ ਰੈਡੀ ਹੋ ਜਾਂਦੀ ਹੈ ਆਪਣੇ ਕੋਲੇ ਸਾਰਾ ਕੁਝ ਲਾ ਕੇ।
ਫੁਲਕਾਰੀ- ਆਪਦੇ ਕੋਲੋਂ ਫੈਬਰਿਕ ਲਾ ਕੇ ਜਾਣੀ?
ਹਾਂਜੀ ਹਾਂਜੀ। ਛਪਾਈ, ਧਾਗਾ ਸਾਰਾ ਕੁਝ ਲਾ ਕੇ ਪੈਂਤੀ ਸੌ ਚ ਰੈਡੀ ਹੋ ਜਾਂਦਾ।
ਸਾਰਾ ਕੁਝ ਆਪਣੇ ਕੋਲੋਂ ਲਾ ਕੇ। ਠੀਕ ਹੈ ਜੀ। ਤੇ ਸਾਰੇ ਸੂਟਾਂ ਦੀ ਵੀਡੀਓ ਤੁਹਾਨੂੰ ਵਿਖਾਉਣੇ ਆ ਅੱਗੇ ਮਿੱਤਰ ਪਿਆਰੋ। ਆ ਬਹੁਤ ਹੀ ਸੋਹਣਾ ਸੂਟ ਅੱਜ ਇਹਦਾ ਪ੍ਰਿੰਟ ਕੀਤਾ ਤੇ ਉੱਪਰ ਹੈਂਡ ਵਰਕ ਕੀਤਾ, ਤੇ ਆਹ ਦੁਪੱਟਾ ਇਹਦੇ ਨਾਲ ਜਿਹੜਾ ਪਿਆ, ਇਹਦਾ ਕੀ ਪ੍ਰਾਈਸ ਹੈ ਜੀ ਹੈਂਡ ਵਰਕ ਵਿਦ ਪ੍ਰਿੰਟ ਵਾਲੇ ਦਾ?
ਇਹ ਪੱਚੀ ਸੌ ਦੇ ਵਿੱਚ ਤਿਆਰ ਕੀਤਾ ਆਪਾਂ। ਹੋਰ ਬੁਟੀਕਾਂ ਵਾਲੇ ਚਾਰ ਚਾਰ ਹਜ਼ਾਰ, ਪੰਤਾਲੀ ਪੰਤਾਲੀ ਸੌ ਚ ਰੈਡੀ ਕਰਦੇ ਆ, ਆਪਾਂ ਪੱਚੀ ਸੌ ਚ ਹੀ ਰੈਡੀ ਕੀਤਾ ਹੈ।
ਤੇ ਇਹਦਾ ਫੈਬਰਿਕ ਆ ਜਿਹੜਾ ਉਹ?
ਇਹ ਜਾਰਜੱਟ ਦਾ ਫੈਬਰਿਕ ਆ, ਨਾਲ ਕਮਲ ਚਨੂਨ ਦਾ ਦੁਪੱਟਾ ਹੈ।
ਵੀ ਕੱਲੀ ਕਢਾਈ ਤੇ ਪ੍ਰਿੰਟ ਦਾ ਪ੍ਰਾਈਸ ਦੱਸਿਆ ਕਿ ਟੋਟਲ?
ਹਾਂ। ਸਾਰਾ totally with fabric.
Total cost ਹੈ ਜਿਹੜੀ ਵਿਦ ਫੈਬਰਿਕ, ਵਿਦ ਪੇਂਟ ਤੇ ਹੈਂਡ ਵਰਕ?
ਹੂੰ। ਹਾਂਜੀ ਹਾਂਜੀ, ਉੱਪਰ ਹੈਂਡ ਵਰਕ ਪਹਿਲਾਂ ਪੇਂਟ ਕੀਤਾ।
ਪਹਿਲਾਂ ਪੇਂਟ।
ਡਾਈ ਕਰਾ ਕੇ ਦੁਪੱਟਾ ਵੀ ਨਾਲ।
ਸੋ ਇੱਕ ਵਾਰੀ ਤੁਸੀਂ ਵਿਜ਼ਿਟ ਜ਼ਰੂਰ ਕਰਿਆ ਕਰੋ। ਸੋ ਐਦਾਂ ਦੇ ਜੋ ਘਰ ਤੋਂ ਬੁਟੀਕ ਚਲਾਏ ਆ, ਸੋ ਕਈ ਭੈਣਾਂ ਦੇ ਰੋਜ਼ਗਾਰ ਚੱਲਦੇ ਆ, ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਆ ਕਰੋ ਵੀ ਬਾਕੀ ਦੁਕਾਨਦਾਰਾਂ ਨਾਲੋਂ ਰੇਟ ਦਾ ਵੀ ਬਹੁਤ ਫਰਕ ਪੈਂਦਾ, ਤੇ ਕਢਾਈ ਵੀ ਮੰਨ ਲਓ ਵੀ ਤੁਸੀਂ ਆਪ ਦੇਖੋਗੇ ਵੀ ਕਿੰਨੀ ਕੁ ਜ਼ਿਆਦਾ ਸਫਾਈ ਆਉਂਦੀ ਆ ਹੈਂਡ ਵਰਕ ਦੀ ਤੇ ਪੇਂਟ ਦੀ। ਜਿਹੜਾ ਆਹ ਸੂਟ ਤੁਸੀਂ ਦੇਖ ਰਹੇ ਹੋ ਨਾ ਮਿੱਤਰੋ, ਇਹ ਜਦੋਂ ਪਹਿਲਾਂ ਆਏ ਆ ਨਾ ਆਪਾਂ, ਤੇ ਉਦੋਂ ਇਹ ਲੱਗਿਆ ਹੋਇਆ ਸੀ ਅੱਡੇ ਦੇ ਉੱਪਰ ਵੀ, ਯਾਨੀ ਕਿ ਫਰੇਮ ਦੇ ਉੱਪਰ ਇਹਦੇ ਤੇ ਹੈਂਡ ਵਰਕ ਦਾ ਕੰਮ ਚੱਲ ਰਿਹਾ ਸੀਗਾ। ਤੇ ਜਿਹੜਾ ਆਹ ਸੂਟ ਆ, ਇਹ ਨਵਾਂ ਯਾਨੀ ਕਿ ਲਾ ਲਓ ਵੀ ਡਿਜ਼ਾਈਨ ਚੱਲ ਰਿਹਾ ਜੇ, ਵੀ ਕੱਢਿਆ ਨਹੀਂ ਹੋਇਆ ਪੂਰਾ ਵੀ। ਇਹਦਾ ਕੀ ਪ੍ਰਾਈਸ ਪਊਗਾ ਜੀ ਵਿਦ ਫੈਬਰਿਕ?
ਇਹ ਆਪਾਂ ਦੇ ਦਿਆਂਗੇ ਸਤਾਰਾਂ ਅਠਾਰਾਂ ਸੌ ਰੁਪਏ ਦਾ ਵਿਦ ਫੈਬਰਿਕ।
With fabric. ਤੇ ਇਹ ਕੱਪੜਾ ਕਿਹੜਾ ਹੋਊਗਾ ਜੀ?
ਇਹ ਆਰ ਕੰਡੀ ਫੈਬਰਿਕ ਹੈ।
ਵੀ ਇਹ ਦੋਵੇਂ ਇੱਕੋ ਹੀ ਕੱਪੜੇ 'ਚ ਕੱਢੇ ਹੋਏ ਆ?
ਹਾਂਜੀ ਹਾਂਜੀ ਆਰ ਕੰਡੀ ਤੇ ਹੈ।
ਆਰਕੰਡੀ ਕੱਪੜਾ ਜਿਹੜਾ।
ਕੋਰਾ ਕਾਟਨ ਵੀ ਕਹਿ ਦਿੰਦੇ ਆ ਇਹਨੂੰ।
ਤੇ ਇਹ ਮਿੱਤਰੋ ਵੀ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਜ਼ਰੂਰ ਕਰੋ। ਪੇਜ ਦਾ ਨਾਮ ਹੈਗਾ ਜੀ ਰੀਝਾਂ ਦੇ ਤੰਦ, ਇੰਸਟਾਗ੍ਰਾਮ ਤੇ ਆਈਡੀ ਆ, ਤੇ ਉੱਥੇ ਤੁਸੀਂ ਆ ਕੇ ਡੀਐਮ ਕਰ ਸਕਦੇ ਹੋ ਕੋਈ ਵੀ ਆਰਡਰ ਦੇਣ ਵਾਸਤੇ। ਸੋ ਕਿਤੋਂ ਵੀ ਬੈਠੇ ਤੁਸੀਂ ਉਹਦੇ ਤੇ ਕੰਟੈਕਟ ਕਰ ਸਕਦੇ ਹੋ, ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਸੋ ਇਹ ਵੀਡੀਓ ਅਸੀਂ ਇੰਨੀ ਲੈ ਕੇ ਆਏ ਹਾਂ, ਤੇ ਅੱਗੇ ਰੀਝਾਂ ਦੇ ਤੰਦ ਬੁਟੀਕ ਤੋਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ, ਤੇ ਚੈਨਲ ਤੇ ਜਿਹੜਾ ਆਪਣਾ ਰੀਝਾਂ ਦਾ ਤੰਦ ਪੇਜ ਬਣਿਆ ਇੰਸਟਾਗ੍ਰਾਮ ਤੇ, ਉੱਤੇ ਵਿਜ਼ਿਟ ਜਾ ਕੇ ਜ਼ਰੂਰ ਕਰੋ ਤੇ ਆਰਡਰ ਕਰੋ, ਤੇ ਕੁਰੀਅਰ ਰਾਹੀਂ ਜਿੱਥੇ ਕਹੋਗੇ ਉੱਥੇ ਜਿਹੜਾ ਪਾਰਸਲ ਪਹੁੰਚਾਇਆ ਜਾਊਗਾ। ਸੋ ਧੰਨਵਾਦ ਜੀ ਸਾਰਿਆਂ ਦਾ।